ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਪਿਛਲੇ ਸਾਲ paal Samaou ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਇਹ ਵਿਆਹ ਪੰਜਾਬ ਵਿੱਚ ਸਭ ਤੋਂ ਵੱਖਰੇ ਤਰੀਕੇ ਨਾਲ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ paal Samaou ਦੇ ਘਰ ਇੱਕ ਧੀ ਨੇ ਜਨਮ ਲਿਆ ਹੈ। paal Samaou ਨੇ ਆਪਣੀ ਧੀ ਦੇ ਜਨਮ ਨੂੰ ਬਹੁਤ ਹੀ ਧੂਮ-ਧਾਮ ਨਾਲ ਮਨਾਇਆ। ਤੁਹਾਨੂੰ ਦੱਸ ਦਈਏ ਕਿ paal Samaou ਨੇ ਆਪਣੀ ਧੀ ਨੂੰ ਘਰ ਲੈ ਕੇ ਆਂਦਾ ਹੈ ਅਤੇ ਉਸ ਨੇ ਜਿਵੇਂ ਹੀ ਵਿਆਹ ਕਰਾਇਆ ਸੀ, ਉਸੇ ਤਰੀਕੇ ਨਾਲ ਆਪਣੀ ਧੀ ਨੂੰ ਪੂਰੇ ਰਾਜਿਆਂ ਵਾਂਗ ਆਪਣੇ ਘਰ ਵਿੱਚ ਐਂਟਰੀ ਕਰਵਾਈ ਹੈ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ paal Samaou ਕਿਸ ਤਰੀਕੇ ਨਾਲ ਬੋਲੀਆਂ ਪਾ ਰਿਹਾ ਹੈ ਅਤੇ ਭੰਗੜੇ ਪਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਲੋਕ ਬੜੀਆਂ ਖੁਸ਼ੀਆਂ ਮਨਾ ਰਹੇ ਹਨ, ਕਿਉਂਕਿ ਪਹਿਲੀ ਵਾਰ ਅਜਿਹਾ ਹੋਇਆ ਹੋਵੇਗਾ ਕਿ ਜਦੋਂ ਕਿਸੇ ਦੇ ਘਰ ਕਿਸੇ ਧੀ ਨੇ ਜਨਮ ਲਿਆ ਹੋਵੇ ਤੇ ਉਸ ਦਾ ਸਵਾਗਤ ਇੰਨੀ ਧੂਮ-ਧਾਮ ਨਾਲ ਕੀਤਾ ਗਿਆ ਹੋਵੇ। ਦੋਸਤੋ, ਤੁਹਾਡਾ ਕੀ ਕਹਿਣਾ ਹੈ paal Samaou ਦੇ ਇਸ ਕੰਮ ਉੱਪਰ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅਤੇ ਇਦਾਂ ਦੀਆਂ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਧੰਨਵਾਦ।